ਅੱਛਾ ਜੀ, ਅਸੀਂ ਕੌਰ ਫੈਸ਼ਨ ਬੁਟੀਕ ਮਹੇਸ਼ਵਰੀ ਚੌਂਕ ਬਠਿੰਡਾ ਤੋਂ ਬੋਲ ਰਹੇ ਹਾਂ। ਅਸੀਂ ਤਕਰੀਬਨ 5 ਸਾਲ ਤੋਂ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ। ਇਸ ਸਾਲ ਵੀ ਅਸੀਂ ਪਹਿਲਾਂ ਦੀ ਤਰ੍ਹਾਂ ਇਸ ਤਿਉਹਾਰ ਨੂੰ, ਤੀਆਂ ਦਾ ਤੀਜ ਦਾ ਤਿਉਹਾਰ ਮਨਾਉਣ ਲਈ ਮਿਤੀ 27/7, ਦਿਨ ਐਤਵਾਰ, ਸਥਾਨ ਬਾਹੀਆ ਫੋਰਟ ਵਿੱਚ ਸਮਾਂ 3 ਤੋਂ 7 ਲਈ ਜਾ ਰਹੇ ਹਾਂ, ਜਿਸ ਦੇ ਵਿੱਚ ਕਿ ਅਸੀਂ ਪੰਜਾਬੀ ਬੋਲੀਆਂ, ਆਪਣਾ ਪੰਜਾਬ ਦਾ ਸੱਭਿਆਚਾਰ ਪ੍ਰੋਗਰਾਮ ਪੇਸ਼ ਕਰਾਂਗੇ, ਜਿਹੜਾ ਕਿ ਸਾਡੇ ਪੰਜਾਬੀਆਂ ਨੂੰ ਬਹੁਤ ਜ਼ਰੂਰਤ ਹੈ ਇਸ ਨੂੰ ਸੰਭਾਲਣ ਦੀ। ਅਤੇ ਇਸ ਵਿੱਚ ਜੋ ਪ੍ਰੋਗਰਾਮ ਕੀਤੇ ਜਾਣਗੇ, ਉਸ ਦੇ ਵਿੱਚ ਫਸਟ ਆਏ ਬੰਦਿਆਂ ਨੂੰ, ਬੱਚਿਆਂ ਨੂੰ ਪ੍ਰਾਈਜ਼ ਦਿੱਤੇ ਜਾਣਗੇ। ਅਸੀਂ ਇਸ ਵਿੱਚ ਸ਼ਾਮਲ ਹੋਣ ਲਈ ਸਾਰੇ ਲੇਡੀਜ਼ ਨੂੰ ਸੱਦਾ ਦੇ ਰਹੇ ਹਾਂ। Thank you.
Madam, ਕਿੰਨਵਾਂ ਪ੍ਰੋਗਰਾਮ ਹੈ ਇਹ?
ਇਹ ਪੰਜਵਾਂ ਜੀ, ਸਾਡੀ ਬੁਟੀਕ ਨੂੰ ਵੀ 5 ਸਾਲ ਹੋ ਗਏ, ਪੰਜਵਾਂ ਉਸ ਸਾਲ ਤੋਂ ਮਨਾ ਰਹੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਕੌਰ ਫੈਸ਼ਨ ਬੁਟੀਕ ਬਠਿੰਡਾ, ਅਸੀਂ 5 ਸਾਲਾਂ ਤੋਂ ਤੀਆਂ ਤੀਜ ਦੀਆਂ ਮਨਾ ਰਹੇ ਹਾਂ। ਇਹ ਸਾਡਾ ਪੰਜਵਾਂ ਫੰਕਸ਼ਨ ਹੈ ਅਤੇ ਹਰ ਸਾਲ ਸਾਨੂੰ ਬੜਾ ਸਹਿਯੋਗ ਮਿਲਦਾ, ਭਰਵਾਂ ਹੁੰਗਾਰਾ ਮਿਲਦਾ ਹੈਗਾ ਅਤੇ ਸਾਨੂੰ ਉਮੀਦ ਹੈ ਵੀ ਇਸ ਸਾਲ ਵੀ ਸਾਨੂੰ ਪੂਰਾ ਫੁੱਲ ਹੁੰਗਾਰਾ ਮਿਲੂਗਾ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਆਪਦੀ ਟਿਕਟ ਬੁੱਕ ਕਰਾਓ। ਸਾਡੀ ਜਿਹੜੀ ਟਿਕਟ ਹੈ ਉਹ ਪਰ ਪਰਸਨ 700 ਹੈ। ਇਹਦੇ ਵਿੱਚ ਅਸੀਂ ਸਨੈਕਸ ਵਗੈਰਾ ਵੀ ਦੇਵਾਂਗੇ ਔਰ ਡਿਨਰ ਵੀ ਪ੍ਰੋਵਾਈਡ ਕਰਾਵਾਂਗੇ ਅਤੇ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਵੀ ਜਲਦੀ ਤੋਂ ਜਲਦੀ ਆਪਦੀ ਬੁਕਿੰਗ ਕਰਵਾਓ। ਇਹ ਆਪਣਾ ਪ੍ਰੋਗਰਾਮ ਬਾਹੀਆ ਫੋਰਟ ਦੇ ਵਿੱਚ ਕਰਵਾ ਰਹੇ ਹਾਂ ਆਪਾਂ ਅਤੇ ਜਲਦੀ ਤੋਂ ਜਲਦੀ ਤੁਸੀਂ ਬੁਕਿੰਗ ਕਰਾਓ।
ਸਹਿਯੋਗ ਤੁਹਾਨੂੰ ਕਿਸ ਕਿਸ ਦਾ ਇਹਦੇ ਵਿੱਚ?
ਸਹਿਯੋਗ ਸਾਡਾ ਕਸਟਮਰ ਆ ਸਾਡੇ, ਸਾਡੀਆਂ ਭੈਣਾਂ ਜਿਹੜਾ ਸਾਨੂੰ ਬਹੁਤ ਪਿਆਰ ਕਰਦੀਆਂ। ਜਦੋਂ ਵੀ ਅਸੀਂ ਉਹਨਾਂ ਨੂੰ ਮਤਲਬ ਕੋਈ ਮੈਸੇਜ ਕਰਦੇ ਹਾਂ, ਸਾਡਾ ਮਤਲਬ ਪੂਰਾ ਸਾਥ ਦਿੰਦੀਆਂ ਉਹ।
ਕਿੰਨਵਾਂ ਪ੍ਰੋਗਰਾਮ ਹੈ?
ਇਹ ਪੰਜਵਾਂ ਫੰਕਸ਼ਨ ਆਪਣਾ ਅਤੇ ਇਹਦੇ ਵਿੱਚ ਆਪਾਂ ਪੰਜਾਬੀ ਸੱਭਿਆਚਾਰ ਨੂੰ ਦਿਖਾਵਾਂਗੇ। ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਚੀਜ਼ਾਂ ਹੋਣਗੀਆਂ ਉੱਥੇ ਆਪਣੀਆਂ, ਪੰਜਾਬੀ ਸੱਭਿਆਚਾਰ ਨਾਲ ਹੀ ਉੱਥੇ ਗੇਮਾਂ ਖਿਡਾਈਆਂ ਜਾਣਗੀਆਂ। ਪੰਜਾਬੀ ਸੱਭਿਆਚਾਰ ਨੂੰ ਮੁੱਖ ਰੱਖਦੇ ਹੋਏ ਸਾਰਾ ਫੰਕਸ਼ਨ ਹੋਊਗਾ ਆਪਣਾ।
ਜੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਆਪਣਾ ਨੰਬਰ ਬੋਲ ਦਿਓ।
ਹਾਂਜੀ, ਆਪਣਾ ਨੰਬਰ ਹੈਗਾ 9465170541 ਔਰ ਦੂਸਰਾ ਨੰਬਰ
9592806276।
ਇਹਦੇ ਉੱਤੇ ਤੁਸੀਂ ਆਪਦੀ ਸੀਟ ਬੁੱਕ ਕਰਵਾ ਸਕਦੇ ਹੋ ਅਤੇ ਸਾਨੂੰ ਮਤਲਬ ਉਮੀਦ ਹੈ ਵੀ ਤੁਸੀਂ ਵੀ ਰਲ ਮਿਲ ਕੇ ਸਾਡਾ ਸਾਥ ਦਿਓਗੇ।
ਅੱਛਾ, ਇਹਦੀ ਐਂਟਰੀ ਫੀਸ ਕਿੰਨੀ ਕੁ ਰੱਖੀ ਤੁਸੀਂ?
ਆਪਣੀ 700 ਰੁਪਏ ਆ, 700 ਪਰ ਪਰਸਨ।
ਮੈਡਮ, ਜਿਸ ਤਰ੍ਹਾਂ ਹਰ ਬੱਚਾ, ਬਜ਼ੁਰਗ, ਨੌਜਵਾਨ ਕੁੜੀ ਮੋਬਾਈਲਾਂ ਤੱਕ ਸੀਮਿਤ ਰਹਿ ਗਈ।
ਹਾਂਜੀ।
ਤੁਸੀਂ ਇਸ ਤਰ੍ਹਾਂ ਦੇ ਸੱਭਿਆਚਾਰਕ ਪ੍ਰੋਗਰਾਮ ਕਰਾਉਂਦੇ ਆ ਤਾਂ ਕਿਸ ਤਰ੍ਹਾਂ ਖੁਦ ਮਹਿਸੂਸ ਕਰਦੇ ਹੋ? ਸਾਡੇ ਦਰਸ਼ਕਾਂ ਲਈ ਕੀ ਸੰਦੇਸ਼ ਹੈ ਤੁਹਾਡਾ?
ਅਸੀਂ ਬਹੁਤ ਅੱਛਾ ਮਹਿਸੂਸ ਕਰਦੇ ਹਾਂ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਸਿਰਫ ਟੀਵੀ, ਮੋਬਾਈਲ ਨਾਲ ਹੀ ਸੀਮਿਤ ਰਹਿ ਗਏ ਹਨ। ਉਹ ਕਿਸੇ ਨੂੰ ਆਉਣਾ ਜਾਣਾ ਜਾਂ ਕਿਤੇ ਬਾਹਰ ਜਾਣ ਵਾਸਤੇ ਚੰਗਾ ਨਹੀਂ ਸਮਝਦੇ। ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਨੂੰ ਥੋੜ੍ਹਾ ਜਿਹਾ ਬਾਹਰ ਨਿਕਾਲਿਆ ਜਾਵੇ ਅਤੇ ਆਪਣੇ ਪੰਜਾਬ ਬਾਰੇ ਥੋੜ੍ਹਾ ਜਿਹਾ ਦੱਸਿਆ ਜਾਵੇ ਕਿ ਸਾਡੇ ਤਿੱਥ ਤਿਉਹਾਰ ਕੀ ਹਨ।
ਇਸ ਵਾਰ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ, ਕਾਮਯਾਬ ਹੋਵਾਂਗੇ।
ਅਸੀਂ ਉਹ ਜਿਹੜੇ ਚਰਖਾ, ਮਧਾਣੀਆਂ, ਬਹੁਤ ਚੀਜ਼ਾਂ ਰੱਖਾਂਗੇ, ਜਿਹੜਾ ਉੱਥੇ ਦੇਖ ਕੇ ਬੜੇ ਬੱਚੇ ਖੁਸ਼ ਹੁੰਦੇ ਆ, ਉਹਨਾਂ ਨਾਲ ਪਿਕਚਰਸ ਕਰਾਉਂਦੇ ਹੈਗੇ, ਬੜਾ ਮਤਲਬ ਖੁਸ਼ ਹੁੰਦੇ, ਉਹਨਾਂ ਨੂੰ ਪਤਾ ਲੱਗਦਾ ਵੀ ਕਿ ਫਿਰ ਜਦੋਂ ਕੁਐਸਚਨ ਪੁੱਟ ਕਰਦੇ ਆ ਉੱਥੇ ਵੀ ਆਹ ਨੇਹੀ ਕਿਹਨੂੰ ਕਿਹਾ ਜਾਂਦਾ, ਮਧਾਣੀ ਕਿਹਨੂੰ ਕਿਹਾ ਜਾਂਦਾ, ਉੱਥੇ ਛੋਟੇ ਛੋਟੇ ਬੱਚਿਆਂ ਨੂੰ ਉਹਨਾਂ ਨੂੰ ਨੌਲੇਜ ਮਿਲਦੀ ਹੈ ਇਸ ਚੀਜ਼ ਬਾਰੇ।
ਪ੍ਰੋਗਰਾਮ ਦਾ ਨਾਮ ਕੀ ਰੱਖਿਆ ਆਪਣਾ?
ਆਪਣਾ ਤੀਆਂ ਤੀਜ ਦੀਆਂ।
ਇਹਦੇ ਵਿੱਚ ਕੋਈ ਪ੍ਰਾਈਜ਼ ਵੀ ਦਿੱਤਾ ਜਾਊਗਾ?
ਹਾਂਜੀ ਹਾਂ, ਉਹਦੇ ਵਿੱਚ ਜਿਵੇਂ ਕੋਈ ਗੇਮਸ ਹੋਣਗੀਆਂ ਔਰ ਕੋਈ ਪਰਫਾਰਮੈਂਸ ਹੋਊਗੀ, ਜਾਂ ਜਿਵੇਂ ਮਿਸ ਤੀਜ ਕੱਢਾਂਗੇ ਆਪਾਂ, ਮਹਿੰਦੀ ਦਾ ਉੱਥੇ ਕੰਪੀਟੀਸ਼ਨ ਕਰਾਵਾਂਗੇ, ਉਹਨਾਂ ਨੂੰ ਸਾਰਿਆਂ ਨੂੰ ਪ੍ਰਾਈਜ਼ ਦਿੱਤੇ ਜਾਣਗੇ। ਤੇ ਇਹ ਆਪਣਾ ਬਾਹੀਆ ਫੋਰਟ ਦੇ ਵਿੱਚ ਸੈਂਟਰ ਦੇ ਵਿੱਚ ਰੱਖਿਆ ਆਪਾਂ, ਤਾਂ ਕਿ ਲੇਡੀਜ਼ ਨੂੰ ਕੋਈ ਦਿੱਕਤ ਨਾ ਆਵੇ ਆਉਣ ਦੇ ਵਿੱਚ। ਹੋਟਲ ਬਿਲਕੁਲ ਸੈਂਟਰ ਹੈ ਸਿਟੀ ਦਾ।
ਸਾਨੂੰ ਇਹ ਦਿਖਾਵਾਂਗੇ ਜੋ ਬੱਚੇ ਅੱਜ ਕੱਲ੍ਹ ਨਸ਼ੇ ਵਿੱਚ ਰੁੱਝੇ ਹੋਏ ਹਨ, ਉਹ ਗੇਮਾਂ ਵਿੱਚ ਹਿੱਸਾ ਲੈਣ, ਪੜ੍ਹਾਈ ਵਿੱਚ ਹਿੱਸਾ ਲੈਣ ਅਤੇ ਸਮਾਜਿਕ ਕੰਮਾਂ ਵਿੱਚ ਪੈਣ, ਆਪਣੀ ਸਿਹਤ ਨੂੰ ਮੁੱਖ ਰੱਖ ਕੇ ਉਸ ਦੇ ਨਾਲ ਅੱਗੇ ਚੱਲਣ, ਤਾਂ ਕਿ ਸਾਡਾ ਪੰਜਾਬ ਅੱਗੇ ਦੀ ਤਰ੍ਹਾਂ ਤਰੱਕੀ ਕਰ ਸਕੇ।
ਹਾਂਜੀ ਮੈਡਮ, ਤੁਸੀਂ ਦੱਸਿਆ ਕਿ ਸੱਭਿਆਚਾਰ ਪ੍ਰੋਗਰਾਮ ਹੋਣਾ, ਤੁਹਾਡੇ ਜਿੰਨੇ ਵੀ ਪ੍ਰੋਗਰਾਮ ਆ ਰਹੇ ਹੈ, 27 ਤਰੀਕ ਨੂੰ ਤੀਆਂ ਦਾ ਪ੍ਰੋਗਰਾਮ ਹੋ ਰਿਹਾ ਹੈ, ਉਹਦੇ ਵਿੱਚ ਸੱਭਿਆਚਾਰ ਗਿੱਧਾ ਬੋਲੀਆਂ ਹੋਣੀਆਂ, ਤੇ ਅੱਜ ਵੀ ਕੋਈ ਬੋਲੀ ਪਾ ਕੇ ਸੁਣਾ ਦਿਓ ਫਿਰ।
ਹਾਂਜੀ।
ਸੌਣ ਚੜ੍ਹ ਗਿਆ, ਤੀਆਂ ਦੇ ਦਿਨ ਆਏ, ਕੱਤੀ ਮਾਹੇ ਮੇਰੇ ਵੀਰ ਨੂੰ। ਸੌਣ ਚੜ੍ਹ ਗਿਆ, ਤੀਆਂ ਦੇ ਦਿਨ ਆਏ, ਕੱਤੀ ਮਾਹੇ ਮੇਰੇ ਵੀਰ ਨੂੰ। ਸੌਣ ਚੜ੍ਹ ਗਿਆ, ਤੀਆਂ ਦੇ ਦਿਨ ਆਏ, ਕੱਤੀ ਮਾਹੇ ਮੇਰੇ ਵੀਰ ਨੂੰ।
ਹਰ ਕੋਈ ਆਖੇ ਮਾਵਾਂ
ਮੈਡਮ, ਇੱਕ ਮਿੰਟ।
ਹਾਂਜੀ।
ਮਾਵਾਂ ਮਾਵਾਂ ਹਰ ਕੋਈ ਆਖੇ, ਮਾਵਾਂ ਮਾਵਾਂ ਹਰ ਕੋਈ, ਨਹੀਂ, ਸੱਸਾਂ ਸੱਸਾਂ ਹਰ ਕੋਈ ਆਖੇ, ਸੱਸਾਂ ਸੱਸਾਂ ਹਰ ਕੋਈ ਆਖੇ। ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ ਕੇ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ।